ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਵੱਲੋਂ ਕੌਮਾਂਤਰੀ ਮਾਂ ਬੋਲੀ ਦਿਹਾੜੇ ਨੂੰ ਸਮਰਪਿਤ ਵਿਸ਼ੇਸ਼ ਪ੍ਰੋਗਰਾਮ 'ਜੀਵੇ ਮਾਂ ਬੋਲੀ ਪੰਜਾਬੀ ਦਾ ਆਯੋਜਨ ਕੀਤਾ ਗਿਆ। ਮਾਤਾ ਸੁੰਦਰੀ ਕਾਲਜ ਦਿੱਲੀ ਦੇ ਮਾਤਾ ਸਾਹਿਬ ਕੌਰ ਆਡੀਟੋਰੀਅਮ ਵਿੱਚ ਕਰਵਾਏ ਇਸ ਪ੍ਰੋਗਰਾਮ ਵਿੱਚ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੀਆਂ ਸਾਰੀਆਂ ਸ਼ਾਖਾਵਾਂ ਦੇ ਵਿਦਿਆਰਥੀਆਂ ਨੇ ਸ਼ਮੂਲੀਅਤ ਕੀਤੀ ਅਤੇ ਮਾਂ ਬੋਲੀ ਪ੍ਰਤੀ ਸਭ ਨੂੰ ਜਾਗਰੂਕ ਕੀਤਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਕਿਹਾ ਕਿ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਤ ਕਰਨਾ ਸਾਡਾ ਸਭ ਦਾ ਫਰਜ਼ ਹੈ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਲਈ ਵੱਡੇ ਉਪਰਾਲੇ ਕਰ ਰਹੀ ਹੈ। ਕਾਲਕਾ ਨੇ ਕਿਹਾ ਕਿ ਹਰ ਘਰ ਵਿੱਚ ਪੰਜਾਬੀ ਬੋਲਣੀ ਜਾਣੀ ਚਾਹੀਦੀ ਹੈ। ਇਸ ਮੌਕੇ ਉਹਨਾਂ ਨਾਲ ਦਿੱਲੀ ਕਮੇਟੀ ਮੈਂਬਰ ਪਰਮਜੀਤ ਸਿੰਘ ਖੁਰਾਣਾ ਵੀ ਮੌਜੂਦ ਸਨ। ਇਸ ਮੌਕੇ ਕਾਲਕਾ ਨੇ ਕਿਹਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸਾਨ ਸੰਘਰਸ਼ ਵਿੱਚ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ।
ਦੇਖੋ, ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਬਣਾ ਰੱਖੀ, ਉਹਨਾਂ ਨੇ ਅੱਜ ਕੌਮਾਂਤਰੀ ਪੰਜਾਬੀ ਭਾਸ਼ਾ ਦਾ ਜਿਹੜਾ ਦਿਨ ਹੈ ਉਹਨੂੰ ਸਮਰਪਿਤ ਪ੍ਰੋਗਰਾਮ ਰੱਖਿਆ ਔਰ ਉਹਦੇ ਵਿੱਚ ਜੀਵੇ ਮਾਂ ਬੋਲੀ ਜਿਹੜਾ ਟਾਈਟਲ ਰੱਖਿਆ, ਆਪਣੀ ਮਾਂ ਬੋਲੀ ਨੂੰ ਬਚਾਉਣ ਦਾ ਔਰ ਆਪਣੇ ਸੱਭਿਆਚਾਰ ਨੂੰ ਬਚਾਉਣ ਦਾ, ਆਪਣੀ ਸੰਸਕ੍ਰਿਤੀ ਨੂੰ ਬਚਾਉਣ ਦੇ ਪ੍ਰੋਗਰਾਮ ਰੱਖਿਆ। ਸਾਡੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀਆਂ ਸਾਰੀਆਂ ਬ੍ਰਾਂਚਾਂ ਨੇ ਉਹਦੇ 'ਚ ਪਾਰਟੀਸਪੇਟ ਕੀਤਾ ਔਰ ਵੱਖ-ਵੱਖ ਟਾਈਟਲਸ ਦਿੱਤੇ ਗਏ ਸੀ ਉਹਨਾਂ ਨੂੰ, ਜਿਹਦੇ ਉੱਤੇ ਉਹਨਾਂ ਨੇ ਦੱਸਿਆ ਕਿ ਸਾਡਾ ਜਿਹੜਾ ਸੱਭਿਆਚਾਰ ਕੀ ਹੈ, ਸਾਡੀ ਸੰਸਕ੍ਰਿਤੀ ਕੀ ਹੈ ਔਰ ਇਹ ਜਿਹੜੀ ਮਾਂ ਬੋਲੀ ਹੈ, ਇਹ ਜਿਹੜੀ ਸਾਨੂੰ ਗੁਰੂਆਂ ਦੀ ਦਿੱਤੀ ਹੋਈ ਦੇਣ ਹੈ, ਇਹ ਜਿਹੜੀ ਲਿਪੀ ਹੈ ਸਾਡੇ ਕੋਲ ਗੁਰਮੁਖੀ ਹੈ 35 ਅੱਖਰੀ, ਇਹ ਗੁਰੂ ਸਾਹਿਬ ਨੇ ਆਪ ਸਾਨੂੰ ਦਿੱਤੀ ਹੈ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਕਿਰਪਾ ਤੋਂ ਬਾਅਦ। ਔਰ ਇਹ ਜੇ ਸਾਡੇ ਘਰੋਂ ਵਿਸਰਦੀ ਹੈ ਤਾਂ ਸਾਡੇ ਬੱਚੇ ਜਿਹੜੇ ਨੇ ਉਹ ਕਦੀ ਗੁਰਸਿੱਖੀ ਨਾਲ ਨਹੀਂ ਜੁੜ ਸਕਦੇ, ਗੁਰੂ ਗ੍ਰੰਥ ਸਾਹਿਬ ਦੇ ਨਾਲ ਨਹੀਂ ਜੁੜ ਸਕਦੇ। ਸੋ ਇਸ ਕਰਕੇ ਸਾਡਾ ਸਭ ਤੋਂ ਵੱਡਾ ਉਦੇਸ਼ ਹੋਣਾ ਚਾਹੀਦਾ ਕਿ ਅਸੀਂ ਆਪਣੇ ਘਰ ਘਰ ਦੇ ਵਿੱਚ ਇਹਨਾਂ ਬੱਚਿਆਂ ਨੂੰ ਮਾਂ ਬੋਲੀ ਦੇ ਨਾਲ ਜੋੜ ਕੇ ਰੱਖੀਏ। ਜਿਹਨੂੰ ਬੋਲਣੀ ਨਹੀਂ ਆਉਂਦੀ ਹੋਏਗੀ ਉਹ ਲਿਖ ਕੀ ਲਏਗਾ, ਉਹ ਪੜ੍ਹੇਗਾ ਕੀ? ਸੋ ਇਸ ਕਰਕੇ ਇਹ ਉਪਰਾਲਾ ਜਿਹੜਾ ਗੁਰਦੁਆਰਾ ਕਮੇਟੀ ਨੇ ਸ਼ੁਰੂ ਕੀਤਾ ਸੀ, DSGMC ਨੇ, ਪਿਛਲੇ 2 ਸਾਲਾਂ ਤੋਂ ਲਗਾਤਾਰ ਇਹਦੇ 'ਚ ਇਜ਼ਾਫਾ ਹੋ ਰਿਹਾ। ਅੱਜ ਸਾਨੂੰ ਖੁਸ਼ੀ ਹੈ ਕਿ ਬੱਚਿਆਂ ਦੇ ਵਿੱਚ ਇੱਕ ਉਹਨਾਂ ਦੇ ਵਿੱਚ ਜਾਗਰਤੀ ਹੈ, ਉਹਨਾਂ ਦੇ ਵਿੱਚ ਇੱਕ ਜੋਸ਼ ਹੁੰਦਾ ਇਹੋ ਜਿਹੇ ਪ੍ਰੋਗਰਾਮ ਦੇ ਵਿੱਚ ਪਾਰਟਿਸਿਪੇਟ ਕਰਨ ਦਾ। ਔਰ ਅੱਜ ਇੱਥੇ ਅਪੀਲ ਵੀ ਕੀਤੀ ਗਈ ਹੈ ਕਿ ਸਾਰੇ ਆਪਾਂ ਮਿਲ ਕੇ ਹੋਕਾ ਦਈਏ ਘਰ ਘਰ ਦੇ ਵਿੱਚ ਕਿ ਜਿੰਨੇ ਪਰਿਵਾਰਾਂ ਦੇ ਵਿੱਚ ਹਿੰਦੀ ਭਾਸ਼ਾ ਜਾਂ ਅੰਗਰੇਜ਼ੀ ਭਾਸ਼ਾ ਦੀ ਵਰਤੋਂ ਹੁੰਦੀ ਹੈ, ਪੰਜਾਬੀ ਭਾਸ਼ਾ ਤੋਂ ਦੂਰ ਹੋ ਰਹੇ ਨੇ, ਉਹ ਵੀ ਨਾਲ ਇਹਦੇ ਜੁੜਨ ਔਰ ਉਹਨਾਂ ਨੂੰ ਜੋੜਿਆ ਜਾਏ ਔਰ ਪੰਜਾਬੀ ਭਾਸ਼ਾ ਦੇ ਨਾਲ ਸਾਰੀ ਕੌਮ ਨੂੰ, ਸਾਰੇ ਬੰਦਿਆਂ ਨੂੰ ਉਹਦੇ ਵਿੱਚ ਜੋੜਿਆ ਜਾਏ।
ਕਿਸਾਨਾਂ ਵੱਲੋਂ ਫਿਰ ਤੋਂ ਮੋਰਚੇ ਲਗਾਏ ਜਾ ਰਹੇ ਨੇ ਔਰ ਇੱਕ ਭਰਮ ਜਿਹੜਾ ਸੋਸ਼ਲ ਮੀਡੀਆ ਤੇ ਫੈਲਾਇਆ ਜਾ ਰਿਹਾ ਹੈ ਕਿ ਦਿੱਲੀ ਕਮੇਟੀ ਨੇ ਲੰਗਰ ਵਾਸਤੇ ਮਨਾ ਕਰ
ਦੇਖੋ, ਕੱਲ੍ਹ ਇੱਕ ਪੋਸਟਰ ਸਰਦਾਰ ਹਰਵਿੰਦਰ ਸਿੰਘ ਕੇਪੀ ਜੀ ਦੇ ਨਾਮ ਦੇ ਉੱਤੇ ਕੱਢਿਆ ਗਿਆ ਸੀ। ਬੜੀ ਮੰਦਭਾਗੀ ਸੋਚ ਔਰ ਬੜੀ ਘਟੀਆ ਸੋਚ ਦੇ ਬੰਦੇ ਜਿਸ ਨੇ ਹਰਕਤ ਕੀਤੀ ਹੈ। ਕਿਸਾਨ ਸਾਡੇ ਦੇਸ਼ ਦਾ ਅੰਨਦਾਤਾ ਹੈ ਔਰ ਕਿਸਾਨਾਂ ਨੂੰ ਉਹਦੀ ਮਦਦ ਕਰਨਾ, ਕਿਸਾਨਾਂ ਨੂੰ ਲੰਗਰ ਛਕਾਉਣਾ, ਇਹ ਹਰ ਸਿੱਖ ਦਾ ਨਹੀਂ, ਹਰ ਹਿੰਦੁਸਤਾਨੀ ਦਾ ਫਰਜ਼ ਹੈ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸਭ ਤੋਂ ਪਹਿਲਾ ਫਰਜ਼ ਬਣਦਾ ਹੈ। ਇਸ ਕਰਕੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਡਟ ਕੇ ਖੜ੍ਹੇ ਹੋਵਾਂਗੇ। ਦਿੱਲੀ ਆਉਣ ਦੀ ਉਹਨਾਂ ਦੀ ਲੋੜ ਨਾ ਪਵੇ, ਉਹਨਾਂ ਦਾ ਅੱਜ ਫੈਸਲਾ ਹੋ ਰਿਹਾ, ਬਹੁਤ ਚੰਗੀ ਗੱਲ ਹੈ, ਉਹਨਾਂ ਦੇ ਫੈਸਲੇ ਹੋ ਜਾਣ, ਮਗਰ ਜਿੱਥੇ ਤੱਕ ਸੰਘਰਸ਼ ਦੀ ਸਾਨੂੰ ਜਿੱਥੇ ਆਵਾਜ਼ ਮਾਰਨਗੇ, ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਜ਼ਰੂਰ ਖੜ੍ਹੇ ਹੋਵਾਂਗੇ।
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ ਹੈ, ਇਹ ਕੌਮਾਂਤਰੀ ਮਾਂ ਬੋਲੀ ਦਿਹਾੜਾ ਜੋ 21 ਫਰਵਰੀ ਨੂੰ ਆ ਰਿਹਾ ਹੈ, ਉਹਦੇ ਜਿਹੜਾ ਅਸੀਂ ਉਹਨੂੰ ਸੰਬੰਧਿਤ ਜਿਹੜਾ ਹੈ ਅਸੀਂ ਅੱਜ ਪ੍ਰੋਗਰਾਮ, ਵਿਸ਼ੇਸ਼ ਪ੍ਰੋਗਰਾਮ ਕੀਤਾ ਇੱਥੇ, ਜਿਹਦਾ ਟਾਈਟਲ ਹੈ ਜੀਵੇ ਮਾਂ ਬੋਲੀ ਪੰਜਾਬੀ। ਤੇ 21 ਫਰਵਰੀ ਨੂੰ ਦਿਹਾੜਾ ਆ ਰਿਹਾ ਕਿਉਂਕਿ ਬੱਚਿਆਂ ਦੇ ਪੇਪਰ ਸ਼ੁਰੂ ਹੋ ਜਾਣੇ ਆ, ਇਸ ਕਰਕੇ ਅਸੀਂ ਜਿਹੜਾ ਇਹ 15 ਫਰਵਰੀ ਨੂੰ ਰੱਖਿਆ। ਮੈਂ ਇਹਨਾਂ ਲਈ ਧੰਨਵਾਦ ਕਰਦਾ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ, ਜਿਨ੍ਹਾਂ ਨੇ ਇਹ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਦਾ ਜਿਹੜਾ ਗਠਨ ਕੀਤਾ ਤਾਂ ਕਿ ਜਿਹੜੀ ਮਾਂ ਬੋਲੀ ਪੰਜਾਬੀ ਹੈ ਇਹ ਹੋਰ ਵੱਧ ਫੁੱਲ ਸਕੇ, ਹੋਰ ਪ੍ਰਫੁੱਲਤ ਹੋ ਸਕੇ, ਇਸ ਦਾ ਵਧੇਰੇ ਪ੍ਰਸਾਰ ਹੋ ਸਕੇ। ਔਰ ਜਦੋਂ ਤੋਂ ਇਹ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਬਣੀ ਹੈ, ਲਗਾਤਾਰ ਕਮੇਟੀ ਦੇ ਸਹਿਯੋਗ ਦੇ ਨਾਲ ਕੰਮ ਕਰ ਰਹੀ ਹੈ।
ਜਿਹੜਾ ਸਾਡਾ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਦਾ ਇਹ ਡਿਪਾਰਟਮੈਂਟ ਬਣਿਆ, ਸਾਡੇ ਪ੍ਰਧਾਨ ਸਾਹਿਬ ਅਤੇ ਮਾਣਯੋਗ ਸਕੱਤਰ ਸਾਹਿਬ ਨੇ ਸਾਨੂੰ ਇਹ ਮੌਕਾ ਦਿੱਤਾ ਸੇਵਾ ਦਾ। ਇਹ ਦਿੱਲੀ 'ਚ ਪਹਿਲੀ ਵਾਰ ਇਹ ਡਿਪਾਰਟਮੈਂਟ ਬਣਿਆ ਅਤੇ ਸਾਡੇ ਡਿਪਾਰਟਮੈਂਟ ਦੇ ਜਦੋਂ ਬਣਿਆ ਤਾਂ ਸਾਡੇ ਸਿਰ 'ਤੇ ਬੜੀ ਇੱਕ ਕੰਧੇ 'ਤੇ ਵੱਡੀ ਵੱਡੀ ਜ਼ਿੰਮੇਵਾਰੀ ਹੈ ਕਿ ਦਿੱਲੀ ਦੇ ਵਿੱਚ ਜਿਹੜਾ ਪੰਜਾਬੀ ਮਾਂ ਬੋਲੀ ਦਾ ਮਿਆਰ ਉੱਚਾ ਕਰਨਾ ਹੈ, ਉਹਨੂੰ ਅਸੀਂ ਕਿੱਦਾਂ ਉੱਚਾ ਕਰਨਾ ਹੈ, ਉਹਦੇ ਲਈ ਅਸੀਂ ਯਤਨਸ਼ੀਲ ਹਾਂ। ਜਿੱਦਾਂ ਕਿ ਆਪ ਜੀ ਨੇ ਦੇਖਿਆ, ਸਾਡੇ ਹਾਲੇ ਵੀ ਜਿੰਨੇ ਸਾਡੇ ਪ੍ਰੋਗਰਾਮ ਹੋਏ ਨੇ, ਉਹ ਪ੍ਰੋਗਰਾਮ ਜਿਹੜੇ ਨੇ ਹਮੇਸ਼ਾ ਪੰਜਾਬੀ ਦੇ ਵਿੱਚ। ਸਾਡੇ ਪ੍ਰੋਗਰਾਮਾਂ 'ਚ ਇੱਕ ਖਾਸੀਅਤ ਤੁਸੀਂ ਦੇਖੋਗੇ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਇਨਵੋਲਵ ਕਰਦੇ ਹਾਂ, ਸਾਡੇ ਟੀਚਰ ਸਾਹਿਬਾਨ ਇਨਵੋਲਵ ਹੁੰਦੇ ਨੇ ਔਰ ਇਹ ਬੱਚੇ ਜਿਹੜੇ ਨੇ ਇਹ ਮਾਂ ਬੋਲੀ ਦੇ ਅੰਬੈਸਡਰ ਬਣ ਕੇ ਅੱਗੇ ਜਿਹੜੇ ਹੈ ਮਾਂ ਬੋਲੀ ਨੂੰ ਅੱਗੇ ਲੈ ਕੇ ਜਾਣਗੇ। ਜੇ ਘਰਾਂ ਦੇ ਵਿੱਚ ਪੰਜਾਬੀ ਸੱਭਿਆਚਾਰ, ਪੰਜਾਬੀ ਸਕਾਫਤ ਖਤਮ ਹੁੰਦੀ ਜਾ ਰਹੀ ਹੈ, ਉਸੇ ਨੂੰ ਡਿਪਿਕਟ ਕਰ ਰਿਹਾ। ਤੁਸੀਂ ਦੇਖੋ, ਇਹ ਜਿਹੜਾ ਅਸੀਂ ਕੌਮਾਂਤਰੀ ਮਾਂ ਬੋਲੀ ਨੂੰ ਦਿਹਾੜੇ ਨੂੰ ਇਹ ਸਮਰਪਿਤ ਜੀਵੇ ਮਾਂ ਬੋਲੀ ਪ੍ਰੋਗਰਾਮ ਕੀਤਾ ਹੈ, ਇਹ ਕੌਮਾਂਤਰੀ ਮਾਂ ਬੋਲੀ ਦਿਹਾੜੇ ਨੂੰ ਇਸੇ ਕਰਕੇ ਸਮਰਪਿਤ ਕਰਕੇ ਕੀਤਾ ਹੈ ਕਿ ਘਰਾਂ ਦੇ ਵਿੱਚ ਅਗਰ ਸੱਭਿਆਚਾਰ ਖਤਮ ਹੋ ਜਾਏਗਾ ਪੰਜਾਬੀ ਦਾ, ਪੰਜਾਬੀ ਕਲਚਰ ਖਤਮ ਹੋ ਜਾਏਗਾ, ਤੇ ਉਹ ਕਿਤੇ ਨਾ ਕਿਤੇ ਮਾਂ ਬੋਲੀ ਦੇ ਨਿਘਾਰ ਵੱਲ ਉਹ ਤੁਰੇਗਾ।
ਉੱਚਾ ਕਰਕੇ ਜਾਵਾਂਗਾ ਮੈਂ ਜੱਗ ਤੇ ਬੋਲ ਪੰਜਾਬੀ ਦਾ, ਘਰ ਘਰ ਅੰਦਰ ਗੂੰਜੇਗਾ ਗੱਜਦਾ ਬੋਲ ਪੰਜਾਬੀ ਦਾ। ਅੰਤਰਰਾਸ਼ਟਰੀ ਕੌਮਾਂਤਰੀ ਮਾਂ ਬੋਲੀ ਦਿਹਾੜੇ ਨੂੰ ਸਮਰਪਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਵੱਲੋਂ ਇਹ ਨਿਵੇਕਲਾ ਉਪਰਾਲਾ ਜੀਵੇ ਮਾਂ ਬੋਲੀ ਪੰਜਾਬੀ, ਪੰਜਾਬੀ ਮਾਂ ਬੋਲੀ ਨੂੰ ਸਮਰਪਿਤ, ਜਿਹਦੇ ਵਿੱਚ ਦਿੱਲੀ ਦੇ 12 ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਹਜ਼ਾਰਾਂ ਬੱਚਿਆਂ ਨੇ ਸ਼ਿਰਕਤ ਕੀਤੀ ਔਰ ਪੰਜਾਬੀ ਬੋਲੀ ਦੀ ਗੱਲ ਹੋਈ, ਪੰਜਾਬੀ ਪਹਿਰਾਵੇ ਦੀ ਗੱਲ ਹੋਈ, ਪੰਜਾਬੀ ਖੇਡਾਂ ਦੀ ਗੱਲ ਹੋਈ, ਪੰਜਾਬੀ ਸੱਭਿਆਚਾਰ ਦੀ ਗੱਲ ਹੋਈ, ਪੁਰਾਣੇ ਪੰਜਾਬ ਦੀ ਗੱਲ ਹੋਈ, ਨਵੇਂ ਪੰਜਾਬ ਦੀ ਗੱਲ ਹੋਈ, ਗਲੋਬਲ ਪੰਜਾਬ ਦੀ ਗੱਲ ਹੋਈ। ਇੱਥੋਂ ਤੱਕ ਕਿ ਉਹ ਚੀਜ਼ਾਂ ਜਿਹੜੀਆਂ ਅੱਜ ਦੇ ਦਿੱਲੀ ਦੇ ਬੱਚਿਆਂ ਨੇ, ਜੋ ਸ਼ਹਿਰੀ ਬੱਚੇ ਨੇ, ਇਹਨਾਂ ਨੇ ਆਪਣੇ ਜੀਵਨ 'ਚ ਨਹੀਂ ਦੇਖੀਆਂ ਸਨ, ਉਹ ਵੀ ਚੀਜ਼ਾਂ ਅਸੀਂ ਇਹਨਾਂ ਨੂੰ ਇੱਥੇ ਦਿਖਾਈਆਂ। ਭਾਵੇਂ ਉਹ ਪੱਖੀਆਂ ਨੇ, ਮੰਜੀਆਂ ਨੇ, ਚਰਖੇ ਨੇ, ਛੱਜ ਨੇ, ਮਤਲਬ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਿਰਾਸਤੀ, ਔਰ ਬੜਾ ਖੂਬਸੂਰਤ ਇਹ ਵਿਰਾਸਤੀ ਮੇਲਾ ਵੀ ਆਪਣੇ ਆਪ ਦੇ ਵਿੱਚ ਉਜਾਗਰ ਹੋਇਆ। ਔਰ ਇਹ ਮੈਂ ਵਧਾਈ ਦੇਵਾਂਗਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਔਰ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਨੂੰ ਕਿ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ।
ਮੇਰੇ ਦਿਲ ਦੀ ਆਵਾਜ਼ ਰਹੇਗੀ, ਇੱਕੋ ਮੇਰੇ ਦਿਲ ਦੀ ਆਵਾਜ਼ ਰਹੇਗੀ, ਪੰਜਾਬੀ ਸਦਾ ਸੋਹਣਾ ਤਾਜ ਰਹੇਗੀ। ਜੀਵੇ ਮਾਂ ਬੋਲੀ ਦਾ ਅੱਜ ਦਾ ਇਹ ਪ੍ਰੋਗਰਾਮ, ਅਸੀਂ ਧੰਨਵਾਦੀ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਤੇ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਦੇ, ਜਿਨ੍ਹਾਂ ਦੇ ਇਸ ਸ਼ਲਾਘਾਯੋਗ ਉਪਰਾਲੇ ਸਦਕਾ ਅੱਜ ਦਾ ਇਹ ਪ੍ਰੋਗਰਾਮ ਪ੍ਰਵਾਨ ਚੜ੍ਹਿਆ ਤੇ ਬੜੇ ਹੀ ਸੋਹਣੇ ਢੰਗ ਦੇ ਨਾਲ ਸਾਰੇ ਹੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਬੱਚਿਆਂ ਨੇ ਆਪਣੀ ਪੇਸ਼ਕਾਰੀ ਦਿਖਾ ਕੇ ਦਿਖਾ ਦਿੱਤਾ ਕਿ ਪੰਜਾਬੀ ਕਿੱਥੇ ਵੀ ਕਿਸੇ ਮਾਮਲੇ ਵਿੱਚ ਘੱਟ ਨਹੀਂ ਹਨ। ਸੋ ਜੀਵੇ ਮਾਂ ਬੋਲੀ ਪੰਜਾਬੀ। ਜੇਕਰ ਅੱਜ ਦੀ ਨਵੀਂ ਪਨੀਰੀ ਦੇ ਵਿੱਚ ਇਸ ਤਰ੍ਹਾਂ ਕਾਇਮ ਰਹੇਗੀ ਤਾਂ ਇਹ ਪੰਜਾਬੀ ਸਦਾ ਲਈ ਜਿਉਂਦੀ ਰਹੇਗੀ।
ਪੰਜਾਬੀ ਇਸ ਵਿਸ਼ੇਸ਼ ਪੰਜਾਬੀ ਭਾਸ਼ਾ ਨੂੰ ਸਮਰਪਿਤ ਇਸ ਪ੍ਰੋਗਰਾਮ 'ਚ ਮੈਂ ਸਾਰੀ ਦੁਨੀਆ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬੀ ਮਾਂ ਬੋਲੀ ਨੂੰ ਵਧਾਉਣ ਲਈ ਇਸ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ, ਆਪਣੇ ਘਰਾਂ 'ਚ ਵੀ ਅਸੀਂ ਪੰਜਾਬੀ ਬੋਲਣਾ ਸ਼ੁਰੂ ਕਰੀਏ। ਪੰਜਾਬੀ ਦੇ ਐਸੇ ਦ੍ਰਿਸ਼ਾਂ ਨੂੰ, ਪੰਜਾਬੀ ਦੀਆਂ ਯਾਦਾਂ ਨੂੰ, ਪੰਜਾਬੀ ਦੇ ਜੋ ਸਮਾਨ ਨੇ, ਅਸੀਂ ਆਪਣੇ ਘਰਾਂ ਵਿੱਚ ਉਸ ਨੂੰ ਸ਼ਾਮਲ ਕਰੀਏ, ਤਾਂ ਜੋ ਪੰਜਾਬੀ ਬੋਲਣ ਵਾਲੇ ਬੱਚਿਆਂ, ਯਾਨੀ ਪੰਜਾਬੀ ਨੂੰ ਬੋਲਣ ਦਾ ਬੱਚੇ ਨੂੰ ਉਤਸ਼ਾਹ ਮਿਲੇ ਔਰ ਆਪਣੇ ਘਰਾਂ 'ਚ ਪੰਜਾਬੀ ਜਿਉਂਦੀ ਰਹੇ, ਜਿਉਂਦੀ ਰਹੇਗੀ। ਇਸ ਤਰ੍ਹਾਂ ਦੀ ਆਸ ਨਾਲ ਮੈਂ ਸ਼ੁਭਕਾਮਨਾ ਦਿੰਦਾ ਹੋਇਆ ਆਪ ਤੋਂ ਆਪ ਦਾ ਧੰਨਵਾਦ ਕਰਦਾ।